ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਕੇਂਦਰ ਸਰਕਾਰ, ਰਾਜ ਸਰਕਾਰ ਅਤੇ ਵਾਤਾਵਰਨ ਪ੍ਰੇਮੀਆਂ ਦੀਆਂ ਭਾਵਨਾਵਾਂ ਦੇ ਉਲਟ ਰਾਜਸਥਾਨ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਵੱਡੀ ਗਿਣਤੀ ਵਿੱਚ ਨਰਸਰੀ ਵਿੱਚੋਂ ਲਿਜਾ ਕੇ ਬੁਰੀ ਤਰ੍ਹਾਂ ਕੀਤਾ ਗਿਆ ਦਰਖਤਾਂ ਦਾ ਸਤਿਆਨਾਸ਼। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਾਜਾ ਵੱਟੂ ਅਤੇ ਮੋਤਲੇਵਾਲਾ ਦੇ ਨੇੜਿਓਂ ਦੀ ਜਾਣ ਵਾਲੀ ਸਰਹੰਦ ਫੀਡਰ ਨਹਿਰ ਉੱਪਰ ਰਾਜਸਥਾਨ ਦੇ ਨਹਿਰੀ ਮਹਿਕਮੇ ਵੱਲੋਂ ਸਰਕਾਰ ਦੇ ਹੁਕਮਾਂ ਤਹਿਤ ਲਗਾਏ ਜਾ ਰਹੇ ਸਨ ਦਰਖਤ। ਇਸ ਸਮੇਂ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਵਰਤੀ ਗਈ ਲਾਪਰਵਾਹੀ ਕਾਰਨ ਵੱਡੀ ਗਿਣਤੀ ਵਿੱਚ ਨਾ ਲਾਉਣ ਕਰਕੇ ਗਰਮੀ ਨਾਲ ਨਰਸਰੀ ਵਿੱਚੋਂ ਲਿਆਂਦੇ ਸੁੱਕ ਗਏ ਹਰੇ ਭਰੇ ਦਰਖਤ। ਸਮਾਜ ਨੂੰ ਤੰਦਰੁਸਤ ਅਤੇ ਹਰਿਆ ਭਰਿਆ ਵੇਖਣ ਵਾਲੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਮਿਲੀ ਗੁਪਤ ਸੂਚਨਾ ਤੇ ਪਤਾ ਲੱਗਿਆ ਕਿ ਉਕਤ ਦੱਸੇ ਅਨੁਸਾਰ ਰਾਜਸਥਾਨ ਨਹਿਰੀ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਸਰਕਾਰ ਦੇ ਹੁਕਮਾਂ ਅਨੁਸਾਰ ਪਿੰਡ ਝਬੇਲਵਾਲੀ ਦੀ ਸਰਕਾਰੀ ਨਰਸਰੀ ਵਿੱਚੋਂ ਇਹ ਦਰਖਤ ਨਹਿਰ ਤੇ ਲਗਾਉਣ ਲਈ ਨਰੇਗਾ ਮਜ਼ਦੂਰਾਂ ਦੀ ਮਦਦ ਲਈ ਗਈ ਸੀ, ਪਰ ਕੰਮ ਕਰਾਉਣ ਵਾਲੇ ਨਹਿਰੀ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਨਾ ਧਿਆਨ ਦੇਣ ਕਾਰਨ ਲਗਾਉਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਦਰਖਤਾਂ ਨੂੰ ਕਹਿਰ ਦੀ ਗਰਮੀ ਵਿੱਚ ਵਾਪਸ ਨਰਸਰੀ ਵਿੱਚ ਛੱਡਣ ਦੀ ਬਜਾਏ ਲਾਵਾਰਸ ਹਾਲਤ ਵਿੱਚ ਨਹਿਰ ਉੱਪਰ ਹੀ ਛੱਡ ਦਿੱਤਾ ਗਿਆ ਅਤੇ ਗਰਮੀ ਦੀ ਤਪਸ਼ ਨਾ ਝੱਲਦੇ ਹੋਏ ਛੋਟੇ ਦਰਖਤ ਸੁੱਕ ਕੇ ਹੋਏ ਸੁਆਹ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਮਨੁੱਖ ਤੋਂ ਲੈ ਕੇ ਪੰਛੀਆਂ ਤੱਕ ਜਿੰਨਾ ਕੁ ਦਰਖਤਾਂ ਦੀ ਜਿਹੜੀ ਅਣਹੋਂਦ ਸੀ, ਉਹਦੇ ਕਾਰਨ ਕੁਦਰਤ ਨੇ ਆਪਾਂ ਨੂੰ ਸਬਕ ਸਿਖਾਇਆ। ਪਰ ਕੁਝ ਕੁ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਸਮਾਜ ਸੇਵਕ ਆ, ਕਈ ਲੋਕ ਜਿਹੜੇ ਪੱਬਾਂ ਭਾਰ ਹੋ ਕੇ ਅੱਜ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਦਰਖਤਾਂ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਲਗਾਉਣ ਦੀ ਵਰਤੋਂ ਕਰ ਰਹੇ ਆ ਘਰਾਂ 'ਚ, ਖੇਤਾਂ 'ਚ ਅਤੇ ਖਾਬ ਪਈਆਂ ਸੜਕਾਂ ਤੇ। ਦੂਸਰੇ ਪਾਸੇ ਸਾਡਾ ਮਹਿਕਮਾ ਕੀ ਕਰ ਰਿਹਾ ਜੀ? ਅਸੀਂ ਇਸ ਵੇਲੇ ਖੜ੍ਹੇ ਹਾਂ ਪਿੰਡ ਵੱਟੂ ਦੇ ਨਜ਼ਦੀਕ, ਜਿੱਥੇ ਕਿ ਪੁਲ ਦੇ ਆਸੇ-ਪਾਸੇ ਜਿੰਨੇ ਵੀ ਇਹ ਦੋ ਤਿੰਨ ਪੁਲ ਅਸੀਂ ਕਵਰ ਕੀਤੇ ਆ, ਉੱਥੇ ਜਿਹੜੇ ਵੀ ਇਹ ਲੇਬਰ ਨੇ ਲਾਏ ਆ ਜਾਂ ਲੇਬਰ ਦੀ ਅਗਵਾਈ ਕਰਨ ਵਾਲੇ ਕਰਮਚਾਰੀਆਂ ਨੇ ਬੂਟੇ ਲਗਾਏ ਆ, ਉਹਨਾਂ ਦਾ ਹਾਲਾਤ ਤੁਹਾਨੂੰ ਦੱਸਦੇ ਆ ਵੀ ਜਿੱਥੇ ਬੂਟਾ ਪੈਦਾ ਹੁੰਦਾ ਉੱਥੇ ਕਿਸ ਤਰ੍ਹਾਂ ਹੁੰਦਾ ਤੇ ਜਿੱਥੇ ਲਿਆ ਕੇ ਦੁਰਵਰਤੋਂ ਤੇ ਸੁੱਕਦੇ ਜਾ ਰਹੇ, ਪਾਣੀ 'ਚ, ਪਾਣੀ ਖਣੋਂ ਰੁਲਦੇ ਜਾ ਰਹੇ ਆ ਤੇ ਕਿਸ ਤਰ੍ਹਾਂ ਆਣ ਕੇ ਖੁਦਕਸ਼ੀ ਕਰ ਰਹੇ ਆ ਬੂਟੇ, ਇਹ ਵੀ ਤੁਹਾਨੂੰ ਦਿਖਾਉਣੇ ਜਿਸ ਤਰ੍ਹਾਂ ਇਨਸਾਨ ਕਰਦੇ ਸੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਕੈਮਰੇ ਦੀ ਪੂਰੀ ਅੱਖ ਨਾਲ ਆ ਦਿਖਾਇਆ ਜਾਵੇ ਵੀ ਆਹ ਜਿਹੜੇ ਢੇਰਾਂ ਦੇ ਢੇਰ ਦਰਖਤ ਲਿਆ ਕੇ ਇੱਥੇ ਨਹਿਰ ਦੇ ਉੱਤੇ ਸੁੱਟੇ ਆ।
ਕਿਉਂਕਿ ਇੱਥੇ ਪਿੱਛੇ ਵੀ ਦਰਖਤ ਆ ਜਿਹੜੇ ਉਹ ਲੱਗ ਚੁੱਕੇ ਆ ਨਹਿਰ ਤੇ, ਤੇ ਜਿਹੜੇ ਅੱਗੇ ਆ ਉਹ ਵੀ ਲੱਗ ਚੁੱਕੇ ਆ। ਇਹ ਬਿਲਕੁਲ ਢੇਰ ਉੱਥੇ ਲੱਗੇ ਪਏ ਆ ਦਰਖਤਾਂ ਦੇ, ਜਿੱਥੇ ਕਿ ਹੁਣ ਇਹਨਾਂ ਦੀ ਲਾਉਣ ਦੀ ਜਗ੍ਹਾ ਨਹੀਂ ਤੇ ਪਾਣੀ ਖੁਣੋਂ ਬੁਰੀ ਤਰ੍ਹਾਂ ਬੂਟੇ ਜਿਹੜੇ ਮੁਰਝਾਏ ਤੇ ਸੁੱਕਦੇ ਜਾ ਰਹੇ ਆ। ਇਹਨਾਂ ਨੂੰ ਨਾ ਕੋਈ ਉੱਥੋਂ ਲਿਆਉਣ ਸਮੇਂ ਹੀ ਚਾਹੀਦਾ ਸੀ ਕਿ ਓਨੇ ਕੁ ਦਰਖਤ ਲੈਂਦੇ ਜਿੰਨੇ ਦਰਖਤਾਂ ਦੀ ਜ਼ਰੂਰਤ ਸੀ। ਉਸ ਤੋਂ ਉਪਰੰਤ ਜੇ ਲਿਆਂਦੇ ਸੀ ਤੇ ਸੰਬੰਧਿਤ ਜਿਹੜੀ ਹੈਗੀ ਸੀ ਚੀਜ਼ ਆਪਣੇ ਮਹਿਕਮਾ, ਉਹਨੂੰ ਇਹ ਦਰਖਤਾਂ ਨੂੰ ਇਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ ਸੀ। ਫਿਰ ਆਹ ਜਿਹੜੇ ਸੁੱਕੇ ਦਰਖਤ ਹੁਣ ਸੁੱਕਦੇ ਜਾ ਰਹੇ ਆ, ਇਹ ਕਿਹੜੇ ਕੰਮ 'ਚ ਆਉਣਗੇ ਦਰਖਤ ਜਿਹੜੇ? ਇਹਨਾਂ ਦਾ ਹਿਸਾਬ ਕਿਤਾਬ ਕੋਈ ਰੱਖਣਾ ਵੀ ਜ਼ਰੂਰੀ ਸੀ ਇਹਨਾਂ ਨੂੰ। ਇਸ ਸਮੇਂ ਜਿਹੜਾ ਹੈਗਾ ਹਾਲਾਤ ਐਸੇ ਬਣੇ ਪਏ ਆ, ਜੇਕਰ ਥੋੜ੍ਹਾ ਟਾਈਮ ਨਾ ਪਬਲਿਕ ਜਾਂ ਸਮਾਜ ਸੇਵੀ ਸੰਸਥਾ ਜਾਂ ਜ਼ਿੰਮੇਵਾਰ ਅਹੁਦੇਦਾਰਾਂ ਨੇ ਆਪਣਾ ਜਿਹੜਾ ਉਹ ਕੰਮਕਾਰ ਨਾ ਸੰਭਾਲਿਆ ਤੇ ਇੱਥੇ ਮਨੁੱਖਾਂ ਦੀ ਤੇ ਰੁੱਖਾਂ ਦੀ ਜਿਹੜੀ ਆ ਹੋਂਦ ਬਿਲਕੁਲ ਖਤਮ ਹੋਣ ਜਾ ਰਹੀ ਆ। ਤੇ ਇੱਧਰ ਬਿਲਕੁਲ ਧਿਆਨ ਦੇਣ ਦੀ ਲੋੜ ਆ। ਮੈਂ ਇੱਥੇ ਅਪੀਲ ਕਰਾਂਗੇ ਕਿ ਸਾਡਾ ਇਕੱਲਿਆਂ ਦਾ ਕੰਮ ਨਹੀਂ ਹੈਗਾ, ਸਾਡੀ ਨਿੱਜੀ ਕੋਈ ਪ੍ਰਾਪਰਟੀ ਨਹੀਂ ਬਣਨੀ ਇਹਦੇ ਨਾਲ। ਇੱਥੇ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਬੱਚੇ ਆ ਜਿਹੜੇ, ਆਉਣ ਵਾਲੀਆਂ ਪੀੜ੍ਹੀਆਂ, ਇਹ ਜਿਹੜੀਆਂ ਉਹਨਾਂ ਦੇ ਹੱਕ 'ਚ ਜਾਣ ਵਾਸਤੇ ਅਸੀਂ ਗੱਲ ਕਰ ਰਹੇ ਹਾਂ। ਜਿਹੜੀ ਆਮ ਪਬਲਿਕ ਦੀ ਜ਼ਿੰਦਗੀ ਆ ਉਹ ਹੁਣ ਜਾ ਰਹੀ ਆ ਪਿਛਲੀਆਂ ਗਲਤੀਆਂ ਕਾਰਨ, ਦਰਖਤ ਖੇਤਾਂ 'ਚੋਂ ਖਤਮ ਕਰਨ ਕਾਰਨ, ਨਹਿਰਾਂ ਤੋਂ ਖਤਮ ਕਰਨ ਕਾਰਨ ਆਹ ਹਾਲਾਤ ਜਿਹੜੇ ਅੱਜ ਦੇਖਣੇ ਪੈ ਰਹੇ ਵੀ ਜਿਹੜੇ ਦਿਨਾਂ ਦੇ ਵਿੱਚ ਮੌਸਮ ਠੰਡ ਦਾ ਹੁੰਦਾ ਸੀ, ਉਹਨਾਂ ਦਿਨਾਂ ਦੇ ਵਿੱਚ ਕਹਿਰ ਦੀ ਗਰਮੀ ਬਰਸਾਈ ਜਾ ਰਹੀ ਕੁਦਰਤ ਵੱਲੋਂ। ਤੇ ਇਸ ਚੀਜ਼ ਨੂੰ ਧਿਆਨ 'ਚ ਲਿਆਉਣ ਵਾਸਤੇ ਅਸੀਂ ਇਹ ਨਿਊਜ਼ ਅੱਜ ਪਾ ਰਹੇ ਹਾਂ ਵੀ ਉੱਚ ਅਧਿਕਾਰੀ ਜਿਹੜੇ ਉਹ ਬਿਲਕੁਲ ਧਿਆਨ ਦੇਣ, ਇਹ ਜਿਹੜੇ ਛੋਟੇ ਤੋਂ ਛੋਟੀ ਅਫਸਰਸ਼ਾਹੀ ਆ, ਇਹਨਾਂ ਨੂੰ ਨਕੇਲ ਪਾ ਕੇ ਡਿਊਟੀ ਮੁਤਾਬਕ ਕੰਮ ਲੈਣ ਦੀ ਨਸੀਹਤ ਕੀਤੀ ਜਾਵੇ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।